ਪਿਆਰੇ ਵਿਦਿਆਰਥੀਓ, ਅੱਜ ਅਸੀਂ ਸਾਡੀ ਖੇਤੀਬਾੜੀ ਲੈਸਨ ਦੇ ਕੁਝ ਕੁਐਸਚਨਸ ਜਿਹੜੇ ਕਰਨ ਜਾ ਰਹੇ ਹਾਂ, ਐਮਸੀਕਿਊਜ਼। ਖੇਤੀਬਾੜੀ ਤੋਂ ਕੀ ਭਾਵ ਹੈ? ਫਸਲਾਂ ਦੀ ਉਗਾਈ ਅਤੇ ਪਸ਼ੂ ਪਾਲਣਾ ਦੋਵੇਂ। ਬਾਗਾਤੀ ਖੇਤੀ ਵਿੱਚ ਕੀ ਉਗਾਇਆ ਜਾਂਦਾ ਹੈ? ਫਲਾਂ, ਸਬਜ਼ੀਆਂ ਅਤੇ ਫੁੱਲਾਂ, ਇਹ ਤਿੰਨੋਂ ਚੀਜ਼ਾਂ ਜਿਹੜੀਆਂ ਸ਼ਾਮਿਲ ਕੀਤੀਆਂ ਜਾਂਦੀਆਂ ਬਾਗਾਤੀ ਖੇਤੀ ਵਿੱਚ। ਨੈਕਸਟ ਥਰਡ ਹੈ ਜੀ, ਪੰਜਾਬ ਵਿੱਚ ਕਿਹੜੀ ਖੇਤੀ ਦੀ ਕਿਸਮ ਜ਼ਿਆਦਾ ਕੀਤੀ ਜਾਂਦੀ ਹੈ? ਸੰਘਣੀ ਖੇਤੀ ਜਿਹੜੀ ਆ ਪੰਜਾਬ ਵਿੱਚ ਜ਼ਿਆਦਾ ਕੀਤੀ ਜਾਂਦੀ ਹੈ। ਫੋਰਥ ਕੁਐਸਚਨ ਹੈ ਜੀ ਸਾਡੇ ਕੋਲ, ਯੂ ਐਸ ਏ ਵਿੱਚ ਕਿੰਨੇ ਪ੍ਰਤੀਸ਼ਤ ਲੋਕ ਖੇਤੀਬਾੜੀ ਕਰਦੇ ਹਨ? ਤਾਂ ਯੂ ਐਸ ਏ ਵਿੱਚ ਤੀਹ ਪ੍ਰਤੀਸ਼ਤ ਲੋਕ ਜਿਹੜੇ ਆ ਉਹ ਖੇਤੀਬਾੜੀ ਨਾਲ ਜੁੜੇ ਹੋਏ ਹਨ। ਤੋ ਨੈਕਸਟ ਹੈ, ਪੰਜਾਬ ਵਿੱਚ ਖੇਤੀਬਾੜੀ ਵਿੱਚ ਕਿੰਨੇ ਪ੍ਰਤੀਸ਼ਤ ਲੋਕ ਲੱਗੇ ਹੋਏ ਹਨ? ਪੰਜਾਬ ਵਿੱਚ ਅਠਵੰਜਾ ਪ੍ਰਤੀਸ਼ਤ ਲੋਕ ਖੇਤੀਬਾੜੀ ਕਰਦੇ ਹਨ। ਸਿਕਸਥ ਕੁਐਸਚਨ ਹੈ ਜੀ ਸਾਡੇ ਕੋਲ, ਚਾਹ ਦੀ ਖੇਤੀ ਲਈ ਕਿਹੜਾ ਧਰਾਤਲ ਅਨੁਕੂਲ ਹੈ? ਪਹ- ਪਹਾੜੀ ਢਲਾਨਾਂ ਜਿਹੜੀਆਂ ਦੇ ਉੱਤੇ ਚਾਹ ਦੀ ਖੇਤੀ ਜਿਹੜੀ ਆ ਉਹ ਕੀਤੀ ਜਾਂਦੀ ਹੈ। ਸੈਵਨਥ ਹੈ ਜੀ, ਮਿਸ਼ਰਤ ਖੇਤੀ ਵਿੱਚ ਕੀ ਸ਼ਾਮਿਲ ਹੁੰਦਾ ਹੈ? ਅਨਾਜ ਅਤੇ ਪਸ਼ੂ ਪਾਲਣ ਦੋਵੇਂ। ਇਹਦੇ ਵਿੱਚ ਅਨਾਜ ਅਤੇ ਪਸ਼ੂਆਂ ਦੀ ਨੂੰ ਵੀ ਪਾਲਿਆ ਜਾਂਦਾ ਹੈ। ਪਟਸਨ ਦੀ ਖੇਤੀ ਭਾਰਤ ਦੇ ਕਿਹੜੇ ਰਾਜ ਰਾਜ ਵਿੱਚ ਵੱਧ ਕੀਤੀ ਜਾਂਦੀ ਹੈ? ਪੱਛਮੀ ਬੰਗਾਲ ਵਿੱਚ ਪਟਸਨ ਦੀ ਖੇਤੀ ਨੂੰ ਵੱਧ ਕੀਤਾ ਜਾਂਦਾ ਹੈ। ਨੈਕਸਟ ਹੈ ਜੀ, ਸਥਾਨਾਂਤਰੀ ਖੇਤੀ ਨੂੰ ਹੋਰ ਕੀ ਕਿਹਾ ਜਾਂਦਾ ਹੈ? ਝੂਮਿੰਗ ਖੇਤੀ ਵੀ ਕਿਹਾ ਜਾਂਦਾ ਹੈ। ਝੂਮਿੰਗ ਖੇਤੀ ਸਨਾ- ਸਥਾਨਾਂਤਰੀ ਖੇਤੀ ਨੂੰ ਕਿਹਾ ਜਾਂਦਾ। ਭਾਰਤ ਦਾ ਦੁੱਧ ਉਤਪਾਦਨ ਵਿੱਚ ਮਾਡਲ ਕਿਹੜਾ ਰਾਜ ਹੈ? ਭਾਰਤ ਵਿੱਚ ਦੁੱਧ ਦੇ ਉਤਪਾਦਨ ਵਿੱਚ ਕਿਹੜਾ ਰਾਜ ਸਭ ਤੋਂ ਅਗੇਰੀ ਹੈ? ਪੰਜਾਬ ਹੈ ਜੀ। ਭਾਰਤ ਵਿੱਚ ਖੇਤੀਬਾੜੀ ਦੇ ਕਾਰਨ ਕੀ ਮੁੱਦੇ ਹਨ? ਖੇਤੀਬਾੜੀ ਕਿਹਨਾਂ ਤੱਤਾਂ ਨਾਲ ਪ੍ਰਭਾਵਿਤ ਹੁੰਦੀ ਹੈ? ਜਲਵਾਯੂ, ਪਾਣੀ ਦੀ ਘਾਟ, ਮਿ- ਮਿੱਟੀ ਦਾ ਖਿਸਕਣਾ, ਉਪਰੋਕਤ ਸਭ। ਸਭ ਆਏਗਾ ਜੀ। ਭਾਰਤ ਵਿੱਚ ਕਿਸਾਨਾਂ ਦੀ ਆਮਦਨੀ ਵਧਾਉਣ ਲਈ ਕਿਹੜੀ ਨੀਤੀ ਅਪਣਾਈ ਗਈ? ਹਰਿਤ ਕ੍ਰਾਂਤੀ। ਕਿਸਾਨਾਂ ਨੂੰ ਆਮ- ਦੀ ਆਮਦਨੀ ਬਣਾਉਣ ਦੇ ਲਈ ਹਰਿਤ ਕ੍ਰਾਂਤੀ ਨੂੰ ਅਪਣਾਇਆ ਗਿਆ। ਕਿੱਥੇ ਪੈਲੀ ਕਿਤੇ ਸੈਚੂਰੇਟਡ ਖੇਤੀ ਕੀਤੀ ਜਾਂਦੀ ਹੈ? ਸੈਚੂਰੇਟਡ ਖੇਤੀ ਜਿਹੜੀ ਉਹ ਭਾਰਤ ਵਿੱਚ ਕੀਤੀ ਜਾਂਦੀ ਹੈ। ਸਥਾਈ ਖੇਤੀ ਕੀ ਹੈ? ਮਿੱਟੀ ਦੀ ਸਹੀ ਵਰਤੋਂ ਨੂੰ ਸਥਾਈ ਖੇਤੀ ਕਿਹਾ ਜਾਂਦਾ ਹੈ। ਇੱਕੋ ਜਗ੍ਹਾ ਤੇ ਖੇਤੀ ਕਰਨ ਨੂੰ ਸਥਾਈ ਖੇਤੀ ਕਿਹਾ ਜਾਂਦਾ ਹੈ। ਫਿਫਟੀਨਥ ਹੈ ਜੀ, ਪੰਜਾਬ ਦੀ ਖੇਤੀ ਕਿਉਂ ਪ੍ਰਸਿੱਧ ਹੈ? ਉੱਚ ਫਸਲ ਉਤਪਾਦਨ ਕਰਕੇ ਪੰਜਾਬ ਦੀ ਖੇਤੀ ਜਿਹੜੀ ਆ ਉਹ ਪ੍ਰਸਿੱਧ ਹੈ, ਕਿਉਂਕਿ ਫਸਲਾਂ ਦਾ ਉਤਪਾਦਨ ਜ਼ਿਆਦਾ ਕੀਤਾ ਜਾਂਦਾ ਹੈ। ਕਿਹੜਾ ਖੇਤਰ ਚਾਹ ਦੀ ਖੇਤੀ ਲਈ ਮਸ਼ਹੂਰ ਹੈ? ਸਭ ਤੋਂ ਵੱਧ ਚਾਹ ਦੀ ਖੇਤੀ ਜਿਹੜੀ ਆ ਉਹ ਅਸਾਮ ਵਿੱਚ ਕੀਤੀ ਜਾਂਦੀ ਹੈ। ਸਭ ਤੋਂ ਵੱਧ ਚਾਹ ਜਿਹੜੀ ਆ ਅਸਾਮ ਵਿੱਚ ਪੈਦਾ ਹੁੰਦੀ ਹੈ। ਸੈਵਨਟੀਨਥ, ਭਾਰਤ ਦੀ ਕਿਸ ਫਸਲ ਨੂੰ ਕਾਲੇ ਸੋਨੇ ਦੇ ਤੌਰ ਤੇ ਜਾਣਿਆ ਜਾਂਦਾ ਹੈ? ਗੰਨਾ ਨਹੀਂ ਜੀ, ਇਹ ਕਾਲੀ ਮਿਰਚ ਨੂੰ ਕਾਲੇ ਸੋਨੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਕਿਹੜੀ ਫਸਲ ਖਰੀਫ ਦੀ ਫਸਲ ਹੈ? ਚਾਵਲ ਜਿਹੜੀ ਆ ਉਹ ਖਰੀਫ ਦੀ ਫਸਲ ਹੈ।
ਤੇ ਨੈਕਸਟ ਹੈ ਜੀ ਨਾਈਨਟੀਨਥ, ਭਾਰਤ ਵਿੱਚ ਪਹਿਲੀ ਹਰਿਤ ਕ੍ਰਾਂਤੀ ਕਦੋਂ ਹੋਈ ਸੀ? ਉੱਨੀ ਸੌ ਪੈਂਹਠ ਈਸਵੀ ਵਿੱਚ ਭਾਰਤ ਵਿੱਚ ਹਰਿਤ ਕ੍ਰਾਂਤੀ ਹੋਈ ਸੀ ਤੇ ਹਰਿਤ ਕ੍ਰਾਂਤੀ ਨਾਲ ਕਿਸਾਨਾਂ ਦੀ ਆਮਦਨੀ ਜਿਹੜੀ ਆ ਉਹ ਵੱਧ ਗਈ ਸੀ। ਭਾਰਤ ਵਿੱਚ ਰਸਾਇਣਿਕ ਖਾਦਾਂ ਦੀ ਵਰਤੋਂ ਕਿਹੜੇ ਸਾਲ ਤੋਂ ਸ਼ੁਰੂ ਹੋਈ? ਉੱਨੀ ਸੌ ਪੰਜਾਹ ਤੋਂ ਸ਼ੁਰੂ ਕੀਤੀ ਗਈ। ਨੈਕਸਟ ਲਾਸਟ ਕੁਐਸਚਨ ਹੈ ਜੀ ਇਹ। Thanks for watching the.